ਸਲਾਨਾ ਛਿੰਝ ਮੇਲਾ ਗੁੱਗਾ ਜਾਹਰ ਪੀਰ ਜੀ ਸ਼ਕੰਡੀ ਪਿੰਡ ਸੇਲਕੀਆਣਾ ਵੱਲੋਂ ਛਿੰਝ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਆਪਣਾ ਪਿੰਡ ਪਹਿਲਾਂ ਦੱਸ ਦਿੱਤਾ ਜਾਵੇ।
ਪਿੰਡ ਸਾਰੇ ਸੇਲਕਿਆਣਾ ਪਿੰਡ ਵਾ, ਬੜਾ ਇਤਿਹਾਸਕ ਪਿੰਡ ਵਾ, ਨਗਰ ਪੁਰਾਤਨ ਨਗਰ ਵਾ।
ਬਾਹਰ ਚੱਲੋ, ਜਿਹੜਾ ਕੋਈ ਕੰਮ
ਇਸ ਨਗਰ ਦੇ ਵਿੱਚ ਤਕਰੀਬਨ ਆਹ ਪੈਂਤੀਵਾਂ ਚਾਲੀਵਾਂ ਛਿੰਝ ਮੇਲਾ ਆ।
ਦੇ ਵਿੱਚ।
ਸੋ ਇਸ ਨਗਰ ਦੇ ਵਿੱਚ ਤਕਰੀਬਨ ਗਿਆਰਾਂ ਚੌਦਾਂ ਗਿਆਰਾਂ ਤੋਂ ਤੇਰਾਂ ਮੇਲੇ ਲੱਗਦੇ ਹਨ। ਇਹ ਸਭ ਤੋਂ ਇਤਿਹਾਸਕ ਮੇਲਾ ਆ, ਤਕਰੀਬਨ ਲਗਭਗ ਪੈਂਤੀ ਚਾਲੀ ਸਾਲ ਤੋਂ ਚੱਲਦਾ ਆ ਰਿਹਾ। ਸਾਡੇ ਤਕਰੀਬਨ ਕਾਫੀ ਲੰਮੇ ਸਮੇਂ ਤੋਂ ਗੁੱਗਾ ਜਾਹਰ ਪੀਰ ਦਾ ਸਾਡੇ ਸ਼ਿਕੰਡੀ ਦਰਬਾਰ ਆ ਔਰ ਇਸ ਨਗਰ ਦੇ ਵਿੱਚ ਹਮੇਸ਼ਾ ਹੀ ਲਹਿੰਦੇ ਚੜ੍ਹਦੇ ਚੜ੍ਹਦੇ ਉੱਤਰ ਦੱਖਣ ਪੂਰਬ ਪੱਛਮ ਚਾਰੇ ਪਾਸੇ ਦਿਸ਼ਾਵਾਂ ਦੇ ਵਿੱਚ ਧਾਰਮਿਕ ਸਥਾਨ ਹਨ। ਉੱਥੇ ਹਰ ਸਾਲ ਦੀ ਤਰ੍ਹਾਂ ਮੇਲੇ ਲੱਗਦੇ ਹਨ ਔਰ ਮੇਲੇ ਦੇ ਵਿੱਚੋਂ ਇਹ ਜਿਹੜਾ ਇਤਿਹਾਸਕ ਮੇਲਾ ਹੈ ਗੁੱਗਾ ਜਾਹਰ ਪੀਰ ਦਾ, ਇਹ ਬਹੁਤ ਇਤਿਹਾਸਕ ਮੇਲਾ ਆ। ਔਰ ਐਨ ਆਰ I ਲੋਕ ਸਾਡੇ England, America, Canada, Australia, America, ਵੱਖ-ਵੱਖ ਦੇਸ਼ਾਂ 'ਚ ਵੱਸਦੇ ਹਨ। ਸੋ ਇਸ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਮੇਜ ਸਿੰਘ ਜੀ ਮਾਹਲ, ਉਹਨਾਂ ਦੇ ਪੁੱਤਰ ਸਵ- ਸੱਚਖੰਡ ਵਾਸੀ ਸਰਦਾਰ ਕੁਲਵੀਰ ਸਿੰਘ ਜੀ ਮਾਹਲ ਔਰ ਉਹਨਾਂ ਦੇ ਪੁੱਤਰ ਸਰਦਾਰ ਸੁਖਵਿੰਦਰ ਸਿੰਘ। ਇਹ ਸਰਦਾਰ ਗੁਰਮੇਜ ਸਿੰਘ ਜੀ ਮਾਹਲ, ਸੱਚਖੰਡ ਵਾਸੀ ਸਰਦਾਰ ਗੁਰਮੇਲ ਸਿੰਘ ਜੀ ਮਾਹਲ, ਉਹਨਾਂ ਦੇ ਪੁੱਤਰ ਸੱਚਖੰਡ ਵਾਸੀ ਸਰਦਾਰ ਕੁਲਵੀਰ ਸਿੰਘ ਜੀ ਮਾਹਲ, ਉਹਨਾਂ ਦੇ ਪੁੱਤਰ ਸੁਖ- ਸੁਖਵਿੰਦਰ ਸਿੰਘ ਜੀ ਮਾਹਲ, ਜੋ ਕਿ ਇੰਗਲੈਂਡ ਤੋਂ ਪੱਕੇ ਹੋ ਗਏ ਬਾਈ ਤੇਈ ਸਾਲ ਬਾਅਦ, ਬਾਈ ਤੇਈ ਸਾਲ ਬਾਅਦ ਉਹ ਪੱਕੇ ਹੋ ਕੇ ਇੱਥੇ ਪਹੁੰਚੇ ਹਨ, ਜਿਨ੍ਹਾਂ ਨੇ ਬਹੁਤ ਵੱਡਾ ਸੰਘਰਸ਼ ਔਰ ਕਿਰਤ ਮਿਹਨਤ ਕੀਤੀ ਆ ਔਰ ਇਸ ਖਾੜੇ ਦੇ ਉੱਤੇ, ਖਾੜੇ ਪਾਤਸ਼ਾਹ ਦੇ ਉੱਤੇ ਅਰਦਾਸ ਕੀਤੀ ਸੀ ਕਿ ਮੈਂ ਕਿਸੇ ਵੇਲੇ ਪੱਕਾ ਹੋ ਕੇ ਆਵਾਂ ਤਾਂ ਮੋਟਰਸਾਈਕਲ ਦੀ ਦਿਓ ਸੇਵਾ, ਇਸ ਛਿੰਝ ਮੇਲੇ 'ਚ ਸੇਵਾ ਦੇਵਾਂਗਾ। ਅੱਜ ਉਹ ਸੰਪੂਰਨ ਹੋਈ ਆ। ਅੱਜ ਤੁਹਾਡੇ ਸਾਹਮਣੇ ਮੋਟਰਸਾਈਕਲ ਪਲਾਟੀਨਾ ਆ, ਜੋ ਕਿ ਭਲ- ਜਿੱਤਣ ਵਾਲੇ ਭਲਵਾਨਾਂ ਨੂੰ ਅਹ, ਛਿੰਝ ਮੇਲੇ ਦਾ ਜੋ ਇਨਾਮ ਆ, ਤੋਹਫਾ ਆ, ਉਹ ਪਲਾਟੀਨਾ ਮੋਟਰਸਾਈਕਲ ਦਿੱਤਾ ਜਾਵੇਗਾ। ਸੋ ਬੜੀ ਖੁਸ਼ੀ ਆ ਇਲਾਕਾ ਨਿਵਾਸੀਆਂ ਨੂੰ। ਤਕਰੀਬਨ ਪੈਂਤੀ ਚਾਲੀ ਭਲਵਾਨ ਇਸ ਅਖਾੜੇ 'ਚ ਘੁਲਦੇ ਹਨ ਹਰ ਸਾਲ ਔਰ ਬੜਾ ਸਰਦਾਰ ਬਹਾਦਰ ਸਿੰਘ ਜੀ, ਇਹ ਚਾਚਾ ਜੀ ਬੈਠੇ ਹਨ, ਸਰਦਾਰ ਹਰਪਾਲ ਸਿੰਘ ਜੀ, ਬੂਟਾ ਸਿੰਘ ਜੀ ਗਾਂਧੀ ਆ, ਸਮੁੱਚਾ ਪਰਿਵਾਰ ਉਹਨਾਂ ਦਾ ਅੱਜ ਇਹ ਖੁਸ਼ੀਆਂ ਦੇ ਵਿੱਚ ਇਸ ਛਿੰਝ ਮੇਲੇ ਵਿੱਚ ਜੋ ਇਹ ਬਹੁਤ ਵਧੀਆ ਇਨਾਮ ਆਪਣੀ ਖੁਸ਼ੀ ਨੂੰ ਮੁੱਖ ਰੱਖਦਿਆਂ ਪਲਾਟੀਨਾ ਮੋਟਰਸਾਈਕਲ ਦਿੱਤਾ ਆ। ਸੋ ਅਸੀਂ ਆਸ ਕਰਦੇ ਆ ਆਉਣ ਵਾਲੇ ਸਮੇਂ ਨੂੰ ਇਹ ਸੰਗਤਾਂ ਇਸੇ ਤਰ੍ਹਾਂ ਉਸ ਜਗ੍ਹਾ ਤੇ ਜੋ ਵੀ ਸੁੱਖਾਂ ਸੁੱਖਦੀਆਂ ਹਨ, ਉਹ ਪੂਰੀਆਂ ਹੁੰਦੀਆਂ ਹਨ। ਇਸ ਕਰਕੇ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਵੀ ਜੋ ਵੀ ਗੁੱਗਾ ਮਾੜੀ ਦਰਬਾਰ ਤੇ, ਸ਼ਕੰਡੀ ਦਰਬਾਰ ਤੇ ਆ ਕੇ ਆਪਣੀ ਕੋਈ ਵੀ ਸੁੱਖ ਸੁੱਖ ਦਾ ਉਹ ਪੂਰਨ ਹੁੰਦੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਪੰਜ ਮਿੰਟ ਦਾ ਜਿਹੜਾ ਟਾਈਮ ਹੈ ਆਹ ਕੁਸ਼ਤੀ ਦਾ ਮੇਰੇ
ਛਿੰਝ ਨੂੰ ਮੁੱਖ ਰੱਖਦੇ ਹੋਏ ਕਿਹੜੇ ਖਾਸ ਪ੍ਰਬੰਧ ਕੀਤੇ ਆ ਜੀ?
ਠੰਡੇ ਪਾਣੀ ਦੇ ਪ੍ਰਬੰਧ ਔਰ ਲੰਗਰ ਦੇ ਪ੍ਰਬੰਧ ਔਰ ਬਹੁਤ ਹਰ ਤਰ੍ਹਾਂ ਦੇ ਪ੍ਰਬੰਧਾਂ ਦੀ ਕੋਈ ਕਮੀ ਨਹੀਂ ਆਈ ਆ।
ਔਰ ਇੱਕ ਕੁਸ਼ਤੀ ਹੋਰ ਹੋਊਗੀ, ਮੈਂ ਬੇਨਤੀ ਕਰਦਾ
ਟੈਂਟ ਲਾਏ ਆ ਔਰ ਬੈਠਣ ਵਾਸਤੇ ਸੰਗਤ ਦੇ ਮੈਟ ਵਿਛਾਏ ਆ, ਬਹੁਤ ਵਧੀਆ ਪ੍ਰਬੰਧ ਕੀਤੇ ਹਨ। ਔਰ ਹੁਣ ਮੈਂ ਤੁਹਾਡੇ ਸਾਈਂ ਜੀ ਨਾਲ ਥੋੜੀ ਜਿਹੀ ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆ ਕੇ ਵੀਡੀਓ ਵਰਜਨ।
ਪੰਚਾਇਤ ਦਾ, ਪਿੰਡ ਦੇ ਬਜ਼ੁਰਗਾਂ ਦਾ, ਠੀਕ ਹੈ, ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਇਸ ਨਗਰ ਦੀ ਸ਼ਾਨ ਨੂੰ ਵਧਾਇਆ ਆ। ਆਪਣੇ ਮਾਲਕ ਇਹਨਾਂ ਦੀ ਕਮਾਈਆਂ 'ਚ ਬਰਕਤ ਪਾਵੇ, ਬੱਚਿਆਂ ਦੇ ਰਹਿੰਦੇ ਬੇੜੇ ਪਾਰ ਲਾਵੇ, ਤੰਦਰੁਸਤੀਆਂ ਬਖਸ਼ੇ। ਬਾਬਾ ਗੁੱਗਾ ਜਾਹਰ ਪੀਰ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਸਭ ਦਾ ਭਲਾ ਕਰੇ, ਬੱਚਿਆਂ ਦਾ ਭਲਾ ਕਰੇ, ਮਾਲ ਪਸ਼ੂ ਦਾ ਭਲਾ ਕਰੇ ਔਰ ਦੇਸਾਂ ਪਰਦੇਸਾਂ ਦੇ ਵਿੱਚ ਭਲਾ ਕਰੇ। ਅਸੀਂ ਇਹ ਗਾਹਾਂ ਤੋਂ ਵੀ ਇਹੀ ਆਸ ਕਰਦੇ ਹਾਂ, ਬਾਬਾ ਗੁੱਗਾ ਜਾਹਰ ਪੀਰ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਣ, ਇਦਾਂ ਹੀ ਇਹਨਾਂ ਦੇ ਅਖਾੜੇ ਲੱਗਦੇ ਰਹਿਣ, ਘੋਲ ਹੁੰਦੇ ਰਹਿਣ, ਮਹਾਮਾਰੀ ਮਹਾਰਾਜ ਸਭ ਦੀਆਂ ਕਮਾਈਆਂ 'ਚ ਬਰਕਤ ਪਾਵੇ। ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ। ਉਹ ਅਸੀਂ ਨੌਜਵਾਨਾਂ ਨੂੰ ਵੀ ਇਹੀ ਚਾਹਾਂਗੇ ਵੀ ਨਸ਼ਿਆਂ ਨੂੰ ਛੱਡੋ, ਆਪਣੇ ਸਿਹਤ ਦੇ ਵੱਲ ਧਿਆਨ ਦੇਵੋ। ਹਰ ਸਾਲ ਦੀ ਤਰ੍ਹਾਂ ਇਸ ਅਖਾੜੇ ਦੇ ਵਿੱਚ ਆ ਕੇ ਤੁਸੀਂ ਆਪਣਾ ਜ਼ੋਰ ਦਿਖਾਓ ਔਰ ਆਪਣੀ ਜਵਾਨੀ ਨੂੰ ਇਸ ਮਾਲਕ ਦੇ ਲੇਖੇ ਵਿੱਚ ਲਾ ਕੇ ਆਪਣੇ ਜੋਸ਼ ਨੂੰ ਵਧਾ ਕੇ ਆਪਣੇ ਇਸ ਨਗਰ ਦੀ ਸ਼ਾਨ ਨੂੰ ਵਧਾਓ। ਅਸੀਂ ਸਾਰਿਆਂ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪਿੰਡ ਨਗਰ ਵਾਸੀਆਂ ਦਾ, ਜਿਨ੍ਹਾਂ ਨੇ ਆਪਣਾ ਵਿੱਚ ਨੇਕ ਕਮਾਈਆਂ ਦੇ ਵਿੱਚੋਂ ਤਿਲ ਫੁੱਲ ਪਾ ਕੇ ਇਸ ਫਟਕੇ ਨੂੰ ਆਪਣੀ ਸੁੱਖ ਦੇ ਵਿੱਚ, ਇਸ ਨਗਰ ਦੀ ਸੁੱਖ ਆ। ਵਾਹਿਗੁਰੂ ਅਕਾਲ ਪੁਰਖ ਧੰਨ ਧੰਨ ਗੁੱਗਾ ਜਾਹਰ ਪੀਰ ਆਪਣੀ ਸੁੱਖ ਨੂੰ ਲਵੇ, ਇਸ ਨਗਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ। ਹੋਰ ਅਸੀਂ ਐਨ ਆਰ ਆਈ ਵੀਰ ਸਵਰਗਵਾਸੀ ਕੁਲਵੀਰ ਸਿੰਘ, ਉਹਨਾਂ ਦਾ ਸੁਪੁੱਤਰ ਸੁਖਜਿੰਦਰ ਸਿੰਘ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਮੋਟਰਸਾਈਕਲ ਦੀ ਸੇਵਾ ਕੀਤੀ ਆ। ਵੀਹਾਂ ਸਾਲਾਂ ਬਾਅਦ ਇਹ ਬੱਚਾ ਇੰਗਲੈਂਡ ਦੇ ਵਿੱਚ ਪੱਕਾ ਹੋਣ ਦੇ ਕਰਕੇ ਸਾਨੂੰ ਇਹ ਸੇਵਾ ਭੇਜੀ ਆ ਉਸ ਬੱਚੇ ਨੇ। ਅਸੀਂ ਉਸ ਤੇ ਵੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਦੀਆਂ ਮਨੋਕਾਮਨਾ ਪੂਰੀਆਂ ਕਰੇ, ਉੱਤੇ ਚੜ੍ਹਦੀ ਕਲਾ ਬਖਸ਼ੇ, ਉਹਨੂੰ ਤੰਦਰੁਸਤੀ ਬਖਸ਼ੇ, ਉਹਦੇ ਕੰਮ ਕਾਰਜ ਸਵਾਰੇ, ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਮਹਾਰਾਜ ਉਹਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅਸੀਂ ਇਹੀ ਅਰਦਾਸ ਕਰਾਂਗੇ। ਹੋਰ ਵੀ ਨੌਜਵਾਨਾਂ ਨੂੰ ਅਸੀਂ ਇਹ ਅਰਦਾਸ ਕਰਦੇ ਆ ਕਿ ਆਪਣੀ ਕਮਾਈ ਦੇ ਵਿੱਚੋਂ ਜੋ ਵੀ ਤਿਲ ਫੁੱਲ ਸਰਦਾ ਆ, ਇਸ ਨਗਰ ਲਈ, ਇਸ ਨਗਰ ਦੀ ਸ਼ਾਨ ਲਈ ਆਪਣੀ ਕਮਾਈ ਦੇ ਵਿੱਚੋਂ ਜਿੰਨੇ ਵੀ ਜੋਗੇ ਹੈਗੇ ਸਾਰਿਆਂ ਨੂੰ ਆਪਣਾ ਮਾਣ ਕਰਨ। ਹੋਰ ਹਰਪਾਲ ਸਰਦਾਰ ਹਰਪਾਲ ਸਿੰਘ ਲੰਬੜਦਾਰ ਦਾ ਵੀ ਧੰਨਵਾਦ ਕਰਦੇ ਆ ਤਹਿ ਦਿਲੋਂ ਸਾਰੀ ਟੋਲੀ ਵੱਲੋਂ, ਇਸ ਨਗਰ ਵੱਲੋਂ, ਜਿਨ੍ਹਾਂ ਨੇ ਆਪਣੀ ਕਮਾਈ ਦੇ ਵਿੱਚੋਂ ਆਉਣ ਵਾਲੀ ਦੋ ਹਜ਼ਾਰ ਛੱਬੀ ਦੀ ਛਿੰਝ ਦੇ ਵਿੱਚ ਗਿਆਰਾਂ ਹਜ਼ਾਰ ਰੁਪਈਆ ਆਪਣੀ ਕਮਾਈ ਦੇ ਵਿੱਚੋਂ ਇਸ ਛਿੰਝ ਵਾਸਤੇ ਭੇਟ ਕੀਤਾ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਸਾਡੇ ਸਰਦਾਰ ਦਲਜੀਤ ਦਲਜੀਤ ਸਿੰਘ ਜੀ ਆਪਣੀ ਕਮਾਈ ਦੇ ਵਿੱਚੋਂ ਇਕੱਤੀ ਸੌ ਰੁਪਈਆ ਲਾਂਸ ਕਰਾਉਂਦੇ ਆ। ਵਾਹਿਗੁਰੂ ਦੋ ਹਜ਼ਾਰ ਛੱਬੀ ਦੀ ਛਿੰਝ ਨੂੰ ਇਕੱਤੀ ਸੌ ਰੁਪਈਆ ਦਲਜੀਤ ਸਿੰਘ ਜੀ ਆਪਣੀ ਕਮਾਈ ਦੇ ਵਿੱਚੋਂ ਪੇਸ਼ ਕਰਦੇ ਆ। ਵਾਹਿਗੁਰੂ ਇਹਨਾਂ ਦੀ ਕਮਾਈ 'ਚ ਬਰਕਤ ਪਾਵੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਆ। ਜੈਕਾਰਾ ਗੁੱਗਾ ਜਾਹਰ ਪੀਰ ਜੀ ਦਾ, ਬੋਲ ਸੱਚੇ ਦਰਬਾਰ ਕੀ।
ਹਾਂਜੀ, ਮੈਂ ਬਾਹਰ ਯੂਕੇ ਜਾਣ ਦੀ ਖੁਸ਼ੀ ਵਿੱਚ ਸੁੱਖਿਆ ਸੀਗਾ ਵੀ ਪੱਕਾ ਹੋ ਕੇ ਆਵਾਂ ਤੇ ਮੈਂ ਛਿੰਝ ਦੇ ਮੋਟਰਸਾਈਕਲ ਤੇ ਖੇਡਾਂ 'ਚ ਪੈਣ ਜਾਂ ਤੇ ਨਸ਼ਿਆਂ ਤੋਂ ਦੂਰ ਰਹਿਣ। ਹਾਂਜੀ, ਇਹੀ ਕਹਿੰਦੇ ਹਾਂ ਜੀ।
ਪਿੰਡ ਇੱਥੇ ਸੇਲਕੀਆਣੇ ਅਸੀਂ ਇਹ ਕਹਿ- ਚਾਹੁੰਦੇ ਹਾਂ ਵੀ ਸਾਡੇ ਨਿਆਣੇ ਜਿਹੜੇ ਉਹ ਕਿਸੇ ਨਸ਼ਿਆਂ 'ਚ ਨਾ ਪੈਣ, ਪੜ੍ਹਨ ਲਿਖਣ ਵਧੀਆ ਔਰ ਖੇਡਾਂ ਦੇ ਵਿੱਚ ਰਹਿਣ, ਜਿਹਦੇ ਨਾਲ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਖੇਡਾਂ 'ਚ ਤਰੱਕੀ ਕਰਨ, ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ। ਇਸ ਕਰਕੇ ਮੈਂ ਸਾਰਿਆਂ ਬੱਚਿਆਂ ਦੇ ਲਈ ਹਰੇਕ ਸਾਲ ਕੁਝ ਨਵਾਂ ਕਰਦੇ ਰਹੀਏ ਐਨ ਆਰ I ਵੀਰਾਂ ਦੀ ਸਹਾਇਤਾ ਦੇ ਨਾਲ। ਸਾਡੇ ਵੱਲੋਂ ਬਸ ਇੰਨਾ ਕੁ।
ਤਿੰਨ ਮਿੰਟ ਬਾਕੀ ਆ। ਬਾਰੋ ਬਾਰੀ ਮਨਦੀਪ ਮੁੰਨੀ ਡਾਕਟਰ ਬੰਦੀ ਇਸੇ ਨਗਰ ਦਾ ਮਾਨ ਸਾਡੇ ਦਰਸ਼ਕ ਜੋ ਚਾਰੇ ਭਲਵਾਨਾਂ ਦਾ ਗੇੜਾ ਲਵਾਇਆ ਜਾ ਰਿਹਾ ਹੈ। ਸਾਡਾ ਮੁੱਖ ਪਹਿਲਵਾਨ ਤੇ ਦੂਜੇ ਪਾਸੇ ਰਿੰਕੂ ਹਰਿਆਣਾ, ਵਿਕਰਾਂਤ ਭੋਲਾ, ਇਹ ਉਹਨਾਂ ਦਾ ਗੇੜਾ ਜਿਹੜਾ ਲਵਾਇਆ ਜਾ ਰਿਹਾ ਹੈ। ਸਾਡੇ ਹਰਪਾਲ ਸਿੰਘ ਜੀ ਲੰਬੜਦਾਰ ਸਾਹਿਬ, ਜਿਹਨਾਂ ਦਾ ਵੱਡਾ ਸਹਿਯੋਗ ਹੈ, ਐਲਾਨ ਕਰਵਾ ਦਿੱਤਾ ਹੈ, ਅਗਲੇ ਸਾਲ ਗਿਆਰਾਂ ਹਜ਼ਾਰ ਦਿੱਤਾ ਜਾਣਾ ਹੈ ਔਰ ਜਗਜੀਤ ਸਿੰਘ ਜੀ ਉਹਨਾਂ ਵੱਲੋਂ ਇਕੱਤੀ ਸੌ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਪਰਿਵਾਰਾਂ ਨੂੰ, ਬਾਬਾ ਜੀ ਚੜ੍ਹਦੀ ਕਲਾ ਵਿੱਚ ਰੱਖਣ। ਸਾਡੇ ਪਿੰਡ ਦਿਆਲਪੁਰ ਤੋਂ ਗੁਰਵਿੰਦਰ ਸਿੰਘ ਸੋਨੂ ਸਰਪੰਚ ਸਾਹਿਬ ਆਏ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਤਿੰਨ ਮਿੰਟ ਦੀ ਕੁਸ਼ਤੀ ਰਹਿ ਗਈ ਹੈ।
ਤਿੰਨ ਮਿੰਟ ਦੀ, ਦੋ ਮਿੰਟ ਦੀ ਕੁਸ਼ਤੀ ਬਾਕੀ ਰਹਿ ਗਈ।
ਇੱਧਰ ਵੇਖੋ, ਭੰਗੜੇ ਤੇ ਭੰਗੜਾ ਬਾਅਦ ਚ ਪਊ। ਆ ਸਾਈਡ ਤੇ ਹੋ ਜਾਓ ਵੀ, ਸਾਈਡ ਤੇ। ਬੱਲੇ ਬੱਲੇ ਹੋਈ ਪਈ ਹੈ। ਮਨਦੀਪ ਬਾੜੋਵਾਲ ਤੇ ਦੂਜੇ ਪਾਸੇ ਸ਼ੌਕਤ ਅਲੀ ਕਾਂਟੇ ਦਾ ਟੱਕਰ ਹੈ। ਸਮਾਂ ਬੱਲੇ ਬੱਲੇ ਭਾਈ, ਤਾੜਾ ਮਾਰੋ ਭਲਵਾਨਾਂ ਲਈ, ਜ਼ੋਰਦਾਰ ਤਾੜਾ ਮਾਰੋ ਭਲਵਾਨਾਂ ਲਈ। ਅੱਜ ਸੇਲਕੀਆਣੇ ਦੇ ਵਿੱਚ
ਮੈਂ ਕਿਹਾ ਧੰਨ ਧੰਨ ਹੋ ਗਈ ਕੁਸ਼ਤੀ ਦੀ, ਧੰਨ ਧੰਨ। ਦੋਵੇਂ ਮੁੰਡੇ ਚੋਬਰਾਂ ਨੇ ਨਜ਼ਾਰਾ ਲਿਆਤਾ। ਭਾਵੇਂ ਪੰਦਰਾਂ ਮਿੰਟ ਕੁਸ਼ਤੀ ਹੋਈ ਆ, ਪਰ ਅੰਤ ਤੱਕ ਕੁਸ਼ਤੀ ਹੋਈ ਆ, ਅੰਤ ਤੱਕ। ਇਹ ਜਿਹੜੇ ਜਿਹੜੇ ਭਲਵਾਨਾਂ ਨੂੰ ਪਤਾ ਹੈਗਾ ਵੀ ਕੁਸ਼ਤੀ ਦੇ ਕਿੰਨੇ ਜ਼ੋਰ ਲੱਗੇ ਆ। ਤਾੜੀਆਂ ਮਾਰ ਕੇ ਸਵਾਗਤ ਕਰ ਦੋ ਬਾਈ, ਤਾੜੀਆਂ ਮਾਰ ਦੋ ਇਸ ਕੁਸ਼ਤੀ ਲਈ।
ਓ ਸ਼ਾਬਾਸ਼, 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 ਕੀ ਬਾਤ ਹੈ। ਇੱਕ ਜਿਨ੍ਹਾਂ ਦੀ ਗਰਾਊਂਡ 'ਚ ਖਾੜੇ 'ਚ ਡਿਊਟੀ ਨਹੀਂ ਵੀਰ, ਉਹ ਸਾਈਡ ਤੇ ਹੋ ਜਾਓ ਯਾਰ, ਬੇਨਤੀ ਹੈ ਭਰਾਵਾਂ ਨੂੰ। ਪੱਤਰਕਾਰ ਸਾਹਿਬ ਆਏ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਇੱਥੇ ਆ ਜਾਓ ਜੀ ਸ਼ੌਕਤ ਜੀ, ਮਾਈਵਾਲ ਜੀ।
ਬੱਲੇ ਬੱਲੇ ਹੁੰਦੀ ਨਹੀਂ, ਘਰੋਂ ਨਹੀਂ ਪੈਂਦੀ ਐ। ਆ ਹੋਈ ਪਈ ਆ ਬੱਲੇ ਬੱਲੇ।
ਵਾਹ ਜੀ ਵਾਹ, ਬੱਲੇ ਬੱਲੇ, ਬਰਾਬਰ।
ਮਾਰੋ ਤਾੜੀਆਂ ਦਰਸ਼ਕ ਵੀਰੋ। ਸਿਰਾ ਸਿਰਾ ਉਹ ਗੱਭਰੂਆ,
ਸਿਰਾ ਓਏ ਗੱਭਰੂਆ, ਮੇਲੇ ਦੋਨੇ ਹੀ ਲੁੱਟ ਕੇ ਬਰਾਬਰ ਰਹਿ ਗਏ ਆ।
ਲੁੱਟ ਗਿਆ ਮੇਲਾ।
ਸਾਡਾ ਵੀਰ ਹੈ ਗੋਪੀ ਲੇਲ, ਉੱਥੇ ਨਾਲ ਹੀ ਗੁਰਵਿੰਦਰ, ਨਾਲ ਮੰਨੂ ਬਾੜੋਵਾਲ ਭਰਾ ਹੈ ਸਾਡੇ।
ਜ਼ੋਰ ਤੇ ਜਵਾਨੀ ਦੋਵੇਂ ਉਮਰਾਂ ਦਾ ਖੇਡ, ਇਹਦੇ ਵਿੱਚ ਹੁੰਦਾ ਯਾਰੋ ਸਾਨ੍ਹਾਂ ਵਾਲਾ ਭੇੜ। ਇਹ ਸਾਨ੍ਹਾਂ ਦੇ ਬਾਪ ਇਸੇ ਤਰ੍ਹਾਂ ਹੁੰਦਾ ਏ, ਬਾਪ ਤਾਂ ਇਸੇ ਤਰ੍ਹਾਂ ਹੁੰਦਾ ਏ। ਇਹ ਮੱਲਾਂ ਦੇ ਦਰਮਿਆਨ ਕਿਹੜੇ ਐਨ ਸਿਰੇ ਦੀ ਕੁਸ਼ਤੀ ਚੱਲਦੀ ਹੈ। ਦੋ ਨੰਬਰ ਦੀ ਝੰਡੀ ਦੀ ਕੁਸ਼ਤੀ, ਜਿਵੇਂ ਮਹੀਵਾਲ ਲੋਧੂਵਾਲ ਜੀ ਨੇ ਦੱਸਿਆ ਵੀ ਇਹ ਮੱਲ ਪਹਿਲੇ ਨੰਬਰ ਵਾਲੇ ਹੈ। ਇਹ ਸਿਰੇ ਦੀ ਕੁਸ਼ਤੀ ਹੈ, ਉੱਤੇ ਥੱਲੇ ਕੁਸ਼ਤੀਆਂ ਹੁੰਦੀਆਂ ਰਹਿੰਦੀਆਂ, ਜਿਵੇਂ ਕਹਿੰਦੇ ਨਹੀਂ ਹੁੰਦੇ।
ਇਹ ਕੁੰਡੀਆਂ ਦੇ ਸਿੰਗ ਫਸ ਗਏ, ਨਿੱਤਰੂ ਬੜੇ ਨੇ ਖਾਣੀ। ਇਹ ਅੱਜ ਕੁੰਡਿਆਂ ਦੇ ਸਿੰਗ ਫਸਿਆ, ਸਾਨ੍ਹਾਂ ਦੀ ਟੱਕਰ ਹੈ। ਔਰ ਮੈਂ ਬੇਨਤੀ ਕਰਦਾ ਬਈ ਇਹ ਸਮੇਂ ਦੀ ਕੁਸ਼ਤੀ ਹੈ ਤੇ ਇਹਨੂੰ ਧਿਆਨ ਨਾਲ ਦੇਖਣਾ ਜ਼ਰੂਰੀ ਹੈ ਆਪਣਾ ਸਾਰਿਆਂ ਦਾ। ਐਨ ਭਿੜਦੇ ਸਾਨ, ਇੱਥੇ ਰੱਖ, ਇੱਥੇ ਰੱਖ, ਬੱਲੇ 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 ਬੱਲੇ। ਔਰ ਤਾੜੀਆਂ ਮਾਰੋ ਬਾਈ ਭਲਵਾਨਾਂ ਦੇ ਲਈ।
ਰਾਤ ਨੂੰ ਕਹਿੰਦੇ ਆ ਬਹੁਤ ਵਧੀਆ ਕਲਾਕਾਰ ਤੇ ਫਨਕਾਰ ਨੇ ਹਰਪਾਲ ਸਿੰਘ ਲੰਬੜ।
ਤੇ ਇੱਕ ਹਜ਼ਾਰ ਦੇ ਜਿਹੜੇ ਸਹਿਯੋਗ ਆਏ ਨੇ, ਮੰਗੀ ਕਰਿਆਨਾ ਸਟੋਰ ਇੱਕੀ ਸੌ ਦੇ ਸਹਿਯੋਗ ਆਏ ਨੇ, ਤਾਰਾ ਮਾਲ ਵਾਲਾ ਮਾਲਾ ਵਾਲਾ ਇਹਨਾਂ ਵੱਲੋਂ ਵੀ ਗਿਆਰਾਂ ਸੌ ਦੇ ਜਿਹੜੇ ਸਹਿਯੋਗ ਪਹੁੰਚੇ ਨੇ, ਦਿਲਾਵਰ ਸਿੰਘ ਜੀ, ਪ੍ਰੀਤੂ ਰਾਮ ਜੀ, ਉਹਨਾਂ ਵੱਲੋਂ ਗਿਆਰਾਂ ਸੌ ਦੇ ਸਹਿਯੋਗ ਪਹੁੰਚੇ ਨੇ। ਸਾਡੇ ਦਾਨੀ ਸੱਜਣਾ ਦਾ ਬਹੁਤ ਬਹੁਤ ਅਸੀਂ ਸਤਿਕਾਰ ਕਰਦੇ ਹਾਂ। ਉੱਥੇ ਨਾਲ ਹੀ ਧੰਨਵਾਦੀ ਹਾਂ ਅਸੀਂ ਸਰਦਾਰ ਭੁੱਲਾ ਸਿੰਘ ਇੱਕੀ ਸੌ ਦੇ ਜਿਹੜੇ ਸਹਿਯੋਗ ਉਹਨਾਂ ਵੱਲੋਂ ਦਿੱਤੇ ਗਏ ਨੇ। ਬੂਟਾ ਸਿੰਘ ਥਾਂਦੀ ਉਹਨਾਂ ਵੱਲੋਂ ਇੱਕ ਹਜ਼ਾਰ ਦੇ ਸਹਿਯੋਗ ਨੇ। ਹਰਦੇਵ ਸਿੰਘ ਜੀ ਸਾਬਕਾ ਪੰਚ ਗਿਆਰਾਂ ਸੌ ਦੇ ਸਹਿਯੋਗ ਨੇ ਔਰ ਨਾਲ ਸੋਮਾ ਰਾਮ ਜੀ, ਚਰਨਾ ਰਾਮ ਜੀ ਉਹਨਾਂ ਵੱਲੋਂ ਇੱਕੀ ਸੌ ਦੇ ਸਹਿਯੋਗ ਨੇ। ਬਿਰਜ ਲਾਲ ਜੀ ਗਿਆਰਾਂ ਸੌ ਦੇ ਸਹਿਯੋਗ ਨੇ। ਤਰਸੇਮ ਜੀ, ਜੀਤੂ ਰਾਮ ਜੀ ਗਿਆਰਾਂ ਇੱਕ ਹਜ਼ਾਰ ਦੇ ਜਿਹੜੇ ਸਹਿਯੋਗ ਦਿੱਤੇ ਗਏ ਨੇ। ਕਮਲਜੀਤ ਜੀ, ਦੌਲਤ ਰਾਮ ਜੀ ਉਹਨਾਂ ਵੱਲੋਂ ਜੀ, ਲਛਮਣ ਰਾਮ ਜੀ ਉਹਨਾਂ ਵੱਲੋਂ ਬਾਈ ਸੌ ਦੇ ਜਿਹੜੇ ਸਹਿਯੋਗ ਦਿੱਤੇ ਗਏ ਨੇ। ਬਿੱਟੂ ਹਲਵਾਈ ਜੀ ਉਹਨਾਂ ਵੱਲੋਂ ਗਿਆਰਾਂ ਸੌ ਦੇ ਸਹਿਯੋਗ ਨੇ। ਦਲਵੀਰ ਰਾਮ ਜੀ ਵੱਲੋਂ, ਪ੍ਰੀਤ ਰਾਮ ਪ੍ਰੀਤੂ ਰਾਮ ਜੀ ਵੱਲੋਂ ਗਿਆਰਾਂ ਸੌ ਦੇ ਸਹਿਯੋਗ ਨੇ। ਨਿਰਮਲ ਮਣੀ। ਇੱਧਰ ਵੇਖੋ ਭੰਗੜੇ ਤੇ ਭੰਗੜਾ ਬਾਅਦ ਚ ਪਾਊ। ਸਾਈਡ ਤੇ ਹੋ ਜਾਓ ਵੀ, ਸਾਈਡ ਤੇ। ਪਾਲ ਤੇ ਦੂਜੇ ਪਾਸੇ ਸ਼ੌਕਤ ਅਲੀ ਕਾਂਟੇ ਦਾ ਟੱਕਰ ਹੈ। ਸਮਾਂ ਬੱਲੇ ਬੱਲੇ ਭਾਈ, ਤਾੜਾ ਮਾਰੋ ਭਲਵਾਨਾਂ ਲਈ, ਜ਼ੋਰਦਾਰ ਤਾੜਾ ਮਾਰੋ ਭਲਵਾਨਾਂ ਲਈ। ਅੱਜ ਸੇਲਕੀਆਣੇ ਦੇ ਵਿੱਚ
ਮੈਂ ਕਿਹਾ ਧੰਨ ਧੰਨ ਹੋ ਗਈ ਕੁਸ਼ਤੀ ਦੀ, ਧੰਨ ਧੰਨ। ਦੋਵੇਂ ਮੁੰਡੇ ਚੋਪੜਾ ਨੇ ਨਜ਼ਾਰਾ ਲਿਆਤਾ। ਭਾਵੇਂ ਪੰਦਰਾਂ ਮਿੰਟ ਕੁਸ਼ਤੀ ਹੋਈ ਆ, ਪਰ ਅੰਤ ਤੱਕ ਕੁਸ਼ਤੀ ਹੋਈ ਆ, ਅੰਤ ਤੱਕ। ਇਹ ਜਿਹੜੇ ਜਿਹੜੇ ਭਲਵਾਨਾਂ ਨੂੰ ਪਤਾ ਹੈਗਾ ਵੀ ਕੁਸ਼ਤੀ ਦੇ ਕਿੰਨੇ ਜ਼ੋਰ ਲੱਗੇ ਆ। ਤਾੜੀਆਂ ਮਾਰ ਕੇ ਸਵਾਗਤ ਕਰ ਦੋ ਬਾਈ, ਤਾੜੀਆਂ ਮਾਰ ਦੋ ਇਸ ਕੁਸ਼ਤੀ ਲਈ।
ਓ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਕੀ ਬਾਤ ਹੈ। ਇੱਕ ਜਿਨ੍ਹਾਂ ਦੀ ਗਰਾਊਂਡ 'ਚ ਖਾੜੇ 'ਚ ਡਿਊਟੀ ਨਹੀਂ ਵੀਰ, ਉਹ ਸਾਈਡ ਤੇ ਹੋ ਜਾਓ ਯਾਰ, ਬੇਨਤੀ ਹੈ ਭਰਾਵਾਂ ਨੂੰ। ਪੱਤਰਕਾਰ ਸਾਹਿਬ ਆਏ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਇੱਥੇ ਆ ਜਾਓ ਜੀ ਸ਼ੌਕਤ ਜੀ, ਭਾਈਵਾਲ ਜੀ।
ਬੱਲੇ ਬੱਲੇ ਹੁੰਦੀ ਨਹੀਂ ਘਰੋਂ ਨਹੀਂ ਪੈਂਦੀ ਐ, ਆ ਹੋਈ ਪਈ ਆ ਬੱਲੇ ਬੱਲੇ।
ਵਾਹ ਜੀ ਵਾਹ, ਬੱਲੇ ਬੱਲੇ ਬਰਾਬਰ।
ਮਾਰੋ ਤਾੜੀਆਂ ਦਰਸ਼ਕ ਵੀਰੋ। ਸਿਰਾ ਸਿਰਾ ਓ ਗੱਭਰੂਆ,
ਸਿਰਾ ਓਏ ਗੱਭਰੂਆ, ਮੇਲੇ ਦੋਨੇ ਹੀ ਲੁੱਟ ਕੇ ਬਰਾਬਰ ਹੈਗੇ।
ਲੁੱਟ ਗਿਆ ਮੇਲਾ।